ਜੱਟ ਦੀ ਜੂਨ ਬੁਰੀ, ਕਹਿੰਦੇ ਤੜਫ ਤੜਫ ਮਰ ਜਾਣਾ, ਉਹੀ ਗੱਲ ਹੋਈ ਹੈ ਜੀ ਸੱਚ ਪਿੰਡ ਧੂਰਕੋਟ ਜ਼ਿਲ੍ਹਾ ਬਰਨਾਲਾ ਵਿਖੇ, ਜਿੱਥੇ ਇੱਕੋ ਰਾਤ ਦੋ ਟਰਾਂਸਫਰ ਚੋਰੀ ਹੋਏ ਹੈ ਜੀ। ਬਹੁਤ ਹੀ ਮੰਦਭਾਗੀ ਘਟਨਾ ਜੀ, ਕਿਉਂਕਿ ਇੱਕ ਜਦੋਂ ਜੱਟ ਦਾ ਪੁੱਤ ਮਿਹਨਤ ਕਰਦਾ ਆਪਦੇ ਘਰ ਨੂੰ ਚਲਾਉਣ ਦੇ ਲਈ, ਬਹੁਤ ਹੀ ਸਾਰੇ ਸੁਪਨੇ ਸਜਾਉਂਦਾ ਗਾ, ਪਰ ਜਦੋਂ ਇਹੋ ਜਿਹੇ ਜਿਹੜੇ ਅਣਮਿੱਥੇ ਘਾਟੇ ਆ ਉਹਨੂੰ ਪੈਂਦੇ ਆ ਤਾਂ ਬੰਦੇ ਨੂੰ ਇਹ ਪੂਰੇ ਕਰਨੇ ਬਹੁਤ ਔਖੇ ਹੋ ਜਾਂਦੇ ਆ ਜੀ। ਸੋ ਬਹੁਤ ਹੀ ਮੰਦਭਾਗੀ ਘਟਨਾ ਜੀ, ਜਿਹਦੇ ਬਾਰੇ ਅਸੀਂ ਤੁਹਾਨੂੰ ਅੱਗੇ ਜਾਣਕਾਰੀ ਦਿੰਦੇ ਹਾਂ। ਆਓ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਬਾਈ ਜੀ, ਬਲਜੀਤ ਸਿੰਘ ਹੈ ਜੀ, ਪਿੰਡ ਧੂਰਕੋਟ, ਜ਼ਿਲ੍ਹਾ ਬਰਨਾਲਾ।
ਓਕੇ, ਇਹ ਤੁਹਾਡੇ ਖੇਤ ਦੀ ਵਾਰਦਾਤ ਹੈ ਜੀ?
ਹਾਂਜੀ, ਸਾਡੇ 16 ਦੀ ਰਾਤ ਨੂੰ ਟਰਾਂਸਫਾਰਮ ਦੋ ਚੋਰੀ ਹੋ ਗਏ ਜੀ। ਇੱਕ ਆਪਣਾ ਹੋ ਗਿਆ, ਉਹ ਆਪਣੇ ਚਾਚੇ ਕਾ ਹੋ ਗਿਆ ਜੀ।
ਠੀਕ ਹੈ ਜੀ।
ਦੋਨੇ ਟਰਾਂਸਫਾਰਮ ਲੈ ਗਏ ਜੀ।
ਠੀਕ ਹੈ ਜੀ। ਕੀ ਨਾਮ ਹੈ ਜੀ ਆਪਣਾ?
ਆਪਣਾ ਨਾਮ ਹੈ ਜੀ ਮੁਖਤਿਆਰ ਸਿੰਘ, ਸਾਬਕਾ ਪੰਚ ਧੂਰਕੋਟ।
ਠੀਕ ਹੈ ਜੀ। ਦਾ ਪਤਾ ਲੱਗਿਆ ਤੁਹਾਨੂੰ ਜੀ?
ਇਹ 16 ਤਰੀਕ ਦੀ ਰਾਤ ਨੂੰ ਚੋਰੀ ਹੋਈ ਹੈ ਜੀ।
ਹਾਂਜੀ। ਠੀਕ ਹੈ ਜੀ।
ਟਰਾਂਸਫਾਰਮ ਦੋ ਲਏ ਨੇ।
ਠੀਕ ਹੈ ਜੀ।
ਇੱਕ ਉਹ ਮਤਲਬ ਕਿ ਹੈ ਤਾਂ ਸਾਡੇ ਪਿੰਡ ਦੀ ਧੂਰਕੋਟ ਦੀ ਹੈ ਰਕਬਾ ਤਾਂ।
ਠੀਕ ਹੈ ਜੀ।
ਤੇ ਉਹ ਮਤਲਬ ਕਿ ਬਾਦਰੇ ਵਾਲਿਆਂ ਨੇ ਇੱਥੇ ਬੈ ਲੈ ਲਿਆ ਦਿੱਤਾ ਵਾਹਨ।
ਠੀਕ ਹੈ ਜੀ, ਬਦਰੇ ਵਾਲੇ ਬਾਈ ਦੇ ਤੁਹਾਡੇ ਗੁਆਂਢੀ ਹੈ।
ਇੱਕ ਉਹਨਾਂ ਦਾ ਟਰਾਂਸਫਾਰਮ ਬਾਦਰੇ ਵਾਲਿਆਂ ਦਾ ਚੋਰੀ ਹੋ ਗਿਆ।
ਠੀਕ ਹੈ ਜੀ।
ਇੱਕ ਬਲਜੀਤ ਸਿੰਘ ਦੀ ਮੋਟਰ ਦਾ।
ਠੀਕ ਆ, ਆਹ ਪਿੱਛੇ ਜਿਹੜਾ ਲੱਗਿਆ ਪਿਆ ਜੀ।
ਹਾਂਜੀ। ਇਹ ਜਦੋਂ ਬਲਜੀਤ ਸਿੰਘ ਤੜਕੇ 17 ਨੂੰ ਆਇਆ, ਖੇਤ ਦੇਖਿਆ ਤਾਂ ਇਹ ਦੋਨੇ ਟਰਾਂਸਫਾਰਮ ਚੋਰੀ ਹੋਏ ਪਏ ਸੀਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਜੋ ਕਿ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਨੇ ਤੇ ਮਤਲਬ ਕਿ ਵੀ ਇਕੱਲਾ ਕਹਿਰਾ ਬੰਦਾ ਖੇਤ ਵੀ ਨਹੀਂ ਆ ਸਕਦਾ।
ਠੀਕ ਹੈ ਜੀ। ਹਾਂ, ਦੇਖ ਸਕਦੇ ਹਾਂ ਜੀ ਆਪਾਂ ਜਿਵੇਂ ਆਹ ਸਮਾਨ ਖਿੰਡਿਆ ਪਿਆ ਤੇ ਟਰਾਂਸਫਾਰਮ ਦੀ ਹਾਲਤ ਕੀਤੀ ਹੋਈ ਆ, ਇਹ ਤੋਂ ਲੱਗਦਾ ਕਿ ਪੂਰਾ ਪ੍ਰਬੰਧ ਕਰਕੇ ਆਏ ਸੀ, ਨਟ ਵਗੈਰਾ ਵੱਡੇ ਪਏ ਆ, ਬਿਲਕੁਲ ਬਹੁਤ ਤਕੜੇ ਸੰਦਾਂ ਨਾਲ ਆਏ ਸੀਗੇ ਹਨਾ ਤਿਆਰੀ 'ਚ ਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਜੀ ਪ੍ਰਸ਼ਾਸਨ ਤੋਂ ਕੋਈ ਕੀ ਮੰਗ ਕਰਦੇ ਹੋ ਜਾਂ ਤੁਹਾਡਾ ਕੀ ਕਹਿਣਾ ਗਾ ਜੀ, ਕੀ ਕਿ ਵੀ ਕਿਵੇਂ ਠੱਲ ਪਾਇਆ ਜਾਵੇ?
ਇਹ ਜੇ ਜਿਵੇਂ ਮਤਲਬ ਕਿ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਨੇ, ਚਾਹੇ ਨਸ਼ੇੜੀ ਕਹਿ ਲਓ, ਚਾਹੇ ਕਿਵੇਂ ਮਰਜ਼ੀ ਲਾਓ ਜੀ ਇਹਨੂੰ, ਇਹ ਸਾਰੇ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪੂਰਾ ਪੰਜਾਬ ਸਰਕਾਰ ਨੂੰ ਵੀ ਪ੍ਰਸ਼ਾਸਨ ਦੇ ਉੱਤੇ ਹੁਣ ਜ਼ੋਰ ਨਾਲ ਉਹਨਾਂ ਨੂੰ ਕਹਿਣਾ ਚਾਹੀਦਾ ਹੈ।
ਠੀਕ ਹੈ ਜੀ। ਜਿਵੇਂ ਕਿ ਦੇਖਿਆ ਜਾ ਸਕਦਾ ਜੀ, ਅੱਜ ਕੱਲ੍ਹ ਚਿੱਟੇ ਦੀ ਬਹੁਤ ਲਹਿਰ ਵਧੀ ਹੋਈ ਆ, ਤਾਂ ਆਪਾਂ ਨਾਰਮਲੀ ਦੇਖਦੇ ਹਾਂ ਕਿ ਚਿੱਟੇ ਵਾਲੇ ਜੀ ਆਪਦੀ ਨਸ਼ੇ ਦੀ ਤੋੜ ਪੂਰੀ ਕਰਨ ਲਈ ਇਹੋ ਜਿਹੀਆਂ ਵਾਰਦਾਤਾਂ ਕਰਦੇ ਆ, ਘਰਾਂ 'ਚ ਵੀ ਕਰਦੇ ਆ ਤੇ ਖੇਤਾਂ 'ਚ ਵੀ ਆਮ ਤੌਰ ਤੇ ਆਪਣੇ ਕਿਹਾ ਜਾਂਦਾ। ਸੋ ਤੁਹਾਨੂੰ ਵੀ ਲੱਗਦਾ ਕਿ ਇਹ ਵਾਰਦਾਤ ਉਹਨਾਂ ਦੀ ਹੋ ਸਕਦੀ ਹੈ ਜੀ?
ਉਹਨਾਂ ਦੀ ਹੈ ਜੀ।
ਹਾਂਜੀ, ਹੋ ਸਕਦਾ ਜੀ। ਪੱਤੇ ਵਾਲੇ ਦੀ ਹੈ ਜੀ, ਹੋਰ ਤਾਂ ਕਿਹਦੀ ਹੋ ਸਕਦੀ ਹੈ ਇਹ?
ਠੀਕ ਹੈ ਜੀ, ਠੀਕ ਹੈ ਜੀ। ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰੋਗੇ ਜੀ ਕਿ
ਤੁਸੀਂ ਤਾਂ ਇਦਾਂ ਕਹਿੰਦੇ ਆ ਵੀ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ, ਸਰਕਾਰ ਕੋਈ ਹੱਲ ਕਰੇ ਇਹਨਾਂ ਦਾ।
ਹਾਂ ਬਿਲਕੁਲ ਜੀ, ਕੋਈ ਵੀ ਜਿਵੇਂ ਹੋ ਸਕਦਾ ਕਿ ਆਪਾਂ ਦੇਖ ਸਕਦੇ ਹਾਂ ਕਿ ਬਹੁਤ ਸਾਰਾ ਯੂਥ ਹੈ ਜਿਹੜਾ ਅੱਜ ਕੱਲ੍ਹ ਚਿੱਟੇ ਵੱਲ ਵੱਧ ਰਿਹਾ ਹੈ, ਤਾਂ ਜਿਹੜੇ ਲੱਗੇ ਆ ਉਹਨਾਂ ਲਈ ਰਿਹੈਬਿਲਿਟੇਸ਼ਨ ਸੈਂਟਰ ਵਗੈਰਾ ਖੋਲ੍ਹੇ ਜਾਣ ਤਾਂ ਜੋ ਉਹਨਾਂ ਨੂੰ ਮੁੜ ਵਾਪਸੀ ਆਪਾਂ ਕਹਿ ਸਕਦੇ ਹਾਂ ਹਨਾ ਵੀ ਸਿੱਧੇ ਰਾਹ ਤੇ ਪਾਇਆ ਜਾਵੇ।
ਅੱਗੇ ਲੋਕ ਜੀ ਸਾਰੀ ਸਾਰੀ ਰਾਤ ਫਿਰਦੇ ਰਹਿੰਦੇ ਹਨਾ ਜੀ। ਹੁਣ ਆਪਾਂ
ਹਾਂਜੀ, ਪਹਿਰੇ ਲੱਗਦੇ ਸੀ ਜਿਵੇਂ ਆਪਾਂ ਕਹਿ ਸਕਦੇ ਹਾਂ ਪਿੰਡਾਂ 'ਚ।
7 ਵਜੇ ਤੋਂ ਬਾਅਦ ਆਪਾਂ ਬਾਹਰ ਨਹੀਂ ਨਿਕਲ ਸਕਦੇ, ਕਿਉਂਕਿ ਇਹਨਾਂ ਦਾ ਖੌਫ ਹੀ ਇੰਨਾ ਗਾ।
ਬਾਕੀ ਇੱਕ ਗੱਲ ਇਹ ਵੀ ਹੈ ਵੀਰੇ, ਜੇ ਤੁਸੀਂ ਉਸ ਰਾਤ ਮੰਨ ਲਓ ਆ ਵੀ ਜਾਂਦੇ, ਇਕੱਲੇ ਕਹਿਰੇ ਬੰਦੇ ਦਾ ਤਾਂ ਆਉਣ ਦਾ ਬਣਦਾ ਨਹੀਂ, ਕਿਉਂਕਿ ਇਹ ਕੰਮ ਜਿਹੜਾ
ਸਹੀ ਗੱਲ ਹੈ ਜੀ।
ਬਾਈ ਜੀ
ਘੱਟੋ
ਲੱਗਦਾ ਵੀ ਹਨਾ।
ਦੇਖੋ, ਰਾਤ ਦੀਆਂ ਕਈ ਵਾਰੀ ਵਾਰੀਆਂ ਵੀ ਹੁੰਦੀਆਂ ਮੋਟਰਾਂ ਦੀਆਂ,
ਘੱਟ ਇਹ
ਠੀਕ ਹੈ ਜੀ।
ਰਾਤ ਨੂੰ ਵੀ ਮੋਟਰਾਂ ਚੱਲਦੀਆਂ ਨੇ। ਕਈ ਵਾਰੀ ਇਕੱਲਾ ਕਹਿਰਾ ਬੰਦਾ ਆ ਜਾਂਦਾ, ਜਿਵੇਂ ਮੈਂ ਇਕੱਲਾ ਕਹਿਰਾਂਗਾ, ਮੈਂ ਖੇਤ ਹੁੰਦਾ ਬਾਈ ਚਾਂਸ, ਮੈਨੂੰ ਕਿੱਥੇ ਛੱਡਦੇ ਉਹ, ਖਬਰਾਂ ਕਿੰਨੇ ਬੰਦੇ ਸੀਗੇ ਜਿਹੜੇ
ਸਹੀ ਗੱਲ ਹੈ ਜੀ।
ਹਾਂ ਬਿਲਕੁਲ ਜੀ।
ਹਿਸਾਬ ਨਾਲ ਟਰਾਂਸਫਾਰਮ ਦਾ ਕੱਲਾ ਕੱਲਾ ਨਟ ਕਰਕੇ ਸਿੱਟ ਗਏ ਉਹ।
ਹਾਂ ਬਿਲਕੁਲ, ਕਹਿ ਸਕਦੇ ਹਾਂ ਜੀ ਹੁਣ ਤਾਂ ਆਪਣਾ ਮਾਲੀ ਨੁਕਸਾਨ ਹੋਇਆ, ਪਰ ਜੇ ਕੋਈ ਇਦਾਂ ਦਾ ਹੁੰਦਾ ਕਿ ਤੁਸੀਂ ਆ ਜਾਂਦੇ ਤਾਂ
ਕੁਛ ਵੀ ਕਰ ਸਕਦੇ ਸੀਗੇ। ਉਹਨਾਂ ਦੇ ਹੌਸਲੇ ਇੰਨੇ ਬੁਲੰਦ ਹੋਏ ਪਏ ਹੈਗੇ ਵੀ।
ਕਿਸੇ ਦਾ ਕੋਈ ਡਰ ਭੈ
ਜਾਨੀ ਨੁਕਸਾਨ ਦੀ ਵੀ
ਹਾਂਜੀ,
ਨਹੀਂ ਹੈਗਾ ਜੀ ਉਹਨਾਂ ਨੂੰ।
ਵਾਰਦਾਤ ਨਹੀਂ, ਮਤਲਬ ਕਿਉਂਕਿ ਹਾਂ।
ਉਹਨੂੰ ਜਾਨੀ ਮਾਨੀ ਦਾ ਉਹਨਾਂ ਨੂੰ ਕੋਈ ਕਿਸੇ ਦਾ ਕੋਈ ਦਾ ਭੈ ਹੈ ਹੀ ਨਹੀਂ ਆਪਦੇ ਤੱਕ ਦਾ।
ਉਹਨਾਂ ਨੂੰ ਸਿਰਫ ਆਪਦੇ ਤੱਕ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਟਰਾਂਸਫਾਰਮ ਕੋਈ ਵੱਡੀ ਗੱਲ ਤਾਂ ਹੈ ਨਹੀਂਗਾ ਜੀ, ਜੇ ਇੱਥੇ ਕੋਈ ਵਾਰਦਾਤ ਵੱਡੀ ਹੋ ਜਾਂਦੀ ਫਿਰ ਇਹ ਤੋਂ।
ਠੀਕ ਹੈ ਜੀ। ਤੇ ਹੁਣ ਤੁਸੀਂ ਵੀਰੇ ਮਹਿਕਮੇ ਦੇ ਵਿੱਚ ਰਿਪੋਰਟ ਕੀਤੀ ਆ?
ਹਾਂਜੀ ਹਾਂਜੀ, ਮਹਿਕਮੇ ਦੇ ਵਿੱਚ ਰਿਪੋਰਟ ਕਰੀ ਹੈ ਜੀ।
ਅੱਜ ਸਵੇਰ ਹੀ ਤੁਹਾਨੂੰ ਪਤਾ ਲੱਗਿਆ ਹਨਾ? ਅੱਜ 17 ਤਰੀਕ ਆ।
ਹਾਂਜੀ ਹਾਂਜੀ, ਸਵੇਰੇ ਆਏ ਜੀ, 17 ਨੂੰ ਸਵੇਰੇ ਆਏ ਸੀ, ਦੇਖਿਆ ਤਾਂ ਟਰਾਂਸਫਾਰਮ ਹੈ ਨਹੀਂ ਸੀਗੇ ਜੀ, ਖੰਡਾਏ ਪਏ ਸੀਗੇ ਖੋਲ ਕੇ, ਸਭ ਕੁਛ ਲੈ ਗਏ ਉਹ, ਤੇਲ ਵਗੈਰਾ, ਤਾਂਬਾ ਵਗੈਰਾ ਸਭ ਕੁਛ ਲੈ ਗਏ ਉਹ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ, ਇਹ ਤਾਂਬੇ ਵਾਲਾ ਸੀ ਹਨਾ ਤੁਹਾਡਾ ਟਰਾਂਸਫਾਰਮ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਸੋ ਧੰਨਵਾਦ ਜੀ। ਸੋ ਜਿਵੇਂ ਤੁਸੀਂ ਵਾਰਦਾਤ ਬਾਰੇ ਸੁਣ ਲਿਆ ਜੀ, ਸੋ ਅਸੀਂ ਪਲੀਜ਼ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਆਪਣੇ ਖੇਤਾਂ ਦੇ ਵਿੱਚ ਧਿਆਨ ਰੱਖਿਓ ਅਤੇ ਪਲੀਜ਼ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਜੀ, ਇਕੱਲੇ ਜਾਣੇ ਖੇਤ 'ਚ ਨਾ ਜਾਓ ਤਾਂ ਕਿ ਮਾਲੀ ਦੇ ਨਾਲ ਨਾਲ ਜਾਨੀ ਨੁਕਸਾਨ ਤੋਂ ਬਚਾਅ ਹੋ ਜੇ। ਸੋ ਪਲੀਜ਼ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।